ਰੱਬ ਸੱਚੇ ਨੂੰ ਜਿਸਨੇ ਰਿਜ਼ਕ ਬਚਾਇਆ, ਫੇਰ ਸਿਮਰਾਂ ਗੁਰੂ ਨਾਨਕ ਦੇਵ ਨੂੰ ਜਿਹਨੇ ਬਾਣੀ ਦਾ ਸੋਮਾ, ਬਈ ਬਾਣੀ ਦਾ ਸੋਮਾ ਲਾਇਆ। ਨੌਵੇਂ ਪਾਤਸ਼ਾਹ ਨੂੰ ਸੀਸ ਨਵਾਵਾਂ, ਹਿੰਦੂਆਂ ਦਾ ਧਰਮ ਬਚਾਇਆ, 10ਵੇਂ ਪਿਤਾ ਨੂੰ ਫਤਿਹ ਬੁਲਾਵਾਂ। ਓ ਖਾਲਸਾ ਪੰਥ ਸਜਾਇਆ, ਛਾਪੇ ਵਾਲਿਆ ਬਣ ਜਾ। ਸੀਸ ਨਵਾਇਆ ਆਪਣੇ ਸਤਿਗੁਰ ਦੇ ਚਰਨੀਂ, ਸੀਸ ਨਵਾਇਆ ਹੈ ਆਪਣੇ ਸਤਿਗੁਰ ਦੇ ਚਰਨੀਂ, ਸੀਸ ਨਵਾਇਆ ਵੀ ਆਪਣੇ ਸਤਿਗੁਰ ਦੇ। ਖਿੱਚ ਦਿੰਦਾ ਉਹ ਲੱਗਿਆ ਹੁੰਦਾ ਪਟਵਾਰੀ, ਘਰ ਦਾ ਕੰਮ ਛੱਡਿਆ, ਸ਼ੌਂਕ ਕਿਤੇ ਦਾ ਭਾਰੀ, ਘਰ ਦਾ ਕੰਮ ਛੱਡਿਆ, ਸ਼ੌਂਕ ਕਿਤੇ ਦਾ ਭਾਰੀ, ਘਰ ਦਾ ਕੰਮ ਛੱਡਿਆ, ਸ਼ੌਂਕ ਕਿਤੇ ਦਾ ਭਾਰੀ ਵੀ ਘਰ ਦਾ ਕੰਮ ਛੱਡਿਆ, ਸ਼ੌਂਕ ਕਿਤੇ ਦਾ ਭਾਰੀ, ਘਰ ਦਾ ਕੰਮ ਛੱਡਿਆ।
ਬਰਜੀਆਂ ਵਾਲਾ ਕਦ ਕਰਵਾਵੇਂਗਾ?
ਬਈ ਮੱਤ ਜੱਟਾਂ ਦੀ ਮਾਰੀ, ਲੌਂਗ ਦੀ ਕੀ ਗੱਲ ਕਰਦੀ, ਤੈਨੂੰ ਸੋਨੇ 'ਚ ਮੜ੍ਹਾ ਦਿਆਂ ਸਾਰੀ ਛਾਪੇ ਵਾਲੇ ਨੂੰ। ਓਏ ਕਿਹਦੀ ਗੱਲ ਕਰਾਣੀ ਨੀ, ਲੌਂਗ ਕਰਾ ਦੂੰਗਾ, ਹਾੜੀ ਲੌਂਗ ਕਰਾ ਦੂੰਗਾ, ਬਈ ਲੈਣ ਦੇ ਹਾੜੀ ਲੌਂਗ।
ਬਈ ਨਿੱਕਾ ਹੁੰਦਾ ਮਾਪਿਆਂ ਨੇ ਮੈਂ ਸੀਗਾ ਲਾਡਲਾ ਰੱਖਿਆ, ਮਨ ਮਰਜ਼ੀ ਦਾ ਖਾਂਦਾ ਪੀਂਦਾ, ਨਾ ਕਿਸੇ ਚੀਜ਼ ਤੋਂ, ਨਾ ਕਿਸੇ ਚੀਜ਼ ਤੋਂ ਡੱਕਿਆ, ਨਾ ਕਦੇ ਸੀ ਖੇਤੀ ਕੀਤੀ, ਨਾ ਖੂਹ ਸੀ ਅੱਕਿਆ। ਮਾਪੇ ਮੇਰੇ ਹੋ ਗਏ ਬੁੱਢੇ, ਓਏ ਕੰਮ ਭਾਈਆਂ ਨੇ ਚੱਕੇ ਵੀ ਸ਼ੌਂਕੀ ਮਾਪਿਆਂ ਨੇ।
ਤੇ ਚੌਥਾ ਬੋਲੀਆਂ ਪਾਉਣ ਨੂੰ, ਓ ਬੋਲੀਆਂ ਪਾਉਣ ਨੂੰ ਵਿਹਲਾ। ਬੋਲੀ ਮੇਰੀ ਇਉਂ ਚੱਲਦੀ ਜਿਵੇਂ ਚੱਲਦਾ ਸੜਕ ਤੇ ਠੇਲਾ। ਚੰਦ ਸਿੰਘਾ ਤੂੰ ਸੁਣ ਲੈ ਬੋਲੀਆਂ, ਓ ਰੱਖੂੰ ਬਣਾ ਕੇ ਚੇਲਾ, ਆਪਣੇ ਯਾਰ ਬਿਨਾਂ ਕੌਣ ਦਿਖਾਉਂਦਾ ਮੇਲਾ, ਆਪਣੇ ਯਾਰ ਬਿਨਾਂ ਕੌਣ ਦਿਖਾਉਂਦਾ ਮੇਲਾ ਵੀ ਆਪਣੇ ਯਾਰ ਬਿਨਾਂ।
ਜਿਵੇਂ ਪਏ ਨੇ ਦਰਜਣੀ, ਬਈ ਪਏ ਨੇ ਦਰਜਣੀ ਕੇਲੇ, ਬੋਲੀ ਮੇਰੀ ਇਉਂ ਚੱਲਦੀ ਜਿਵੇਂ ਚੱਲਦੇ ਸੜਕ ਤੇ ਠੇਲੇ। ਛਾਪੇ ਵਾਲਾ ਪਾਉਂਦਾ ਬੋਲੀ। ਓਏ ਬਾਗ ਨਾਗ ਦੇ ਮੇਲੇ ਕਾਢੋ ਮਿੱਤਰਾਂ ਦੀ, ਫੁੱਲਾਂ ਤੇ ਕੇਲੇ ਕਾਢੋ ਮਿੱਤਰਾਂ ਦੀ, ਬਾਬਾ ਫੁੱਲਾਂ ਤੇ ਕੇਲੇ ਕਾਢੋ।
ਓ ਸਾਡੇ ਪਿੰਡ ਦਾ ਮਹਿੰਦਰ ਮਿਸਤਰੀ ਸੀਗਾ, ਲਿਖਿਆ ਪੜ੍ਹਿਆ, ਬਾਹਰੋਂ ਲਿਆ ਕੇ ਟਾਹਣਾ ਤੂਤ ਦਾ ਮੂਹਰੇ ਉਸਦੇ, ਓ ਮੂਹਰੇ ਉਸਦੇ ਧਰਿਆ। ਲੈ ਬੁੜ੍ਹਿਆ ਮੈਨੂੰ ਕਿੱਲਾ ਬਣਾ ਦੇ, ਮੁਖ ਸੇ ਬੋਲ ਸੀ ਕਰਿਆ, ਆਰੀ ਨਾਲ ਉਹਨੇ ਲਾ ਲਏ ਮੋਛੇ, ਬਈ ਤੇਸਾ ਮਾਰ ਕੇ ਕੜਿਆ ਸੈਣੀ ਨਾਲ ਫਿਰ।
ਲਈ ਪੱਤਰੀ ਥੌੜਾ ਮਾਰ ਕੇ ਜੜਿਆ, ਸਾਨੂੰ ਕਹਿੰਦਾ ਲੈ ਜਾਓ ਭਾਈ। ਉਹ ਤੁਹਾਡਾ ਕਾਰਜ ਸਰਿਆ। ਚੰਦ ਮੁੰਡੇ ਨੇ ਲਿਆ ਕੇ ਕਿੱਲਾ ਫਿਰ ਮੰਜੇ ਉੱਤੇ ਧਰਿਆ, ਕਿੱਲਾ ਭੱਜ ਨਿਕਲਿਆ। ਨੌ ਜਣਿਆਂ ਨੇ ਫੜਿਆ, ਕਿੱਲਾ ਭੱਜ ਨਿਕਲਿਆ। ਨੌ ਜਣੇ ਫੜਿਆ, ਕਿੱਲਾ ਭੱਜ ਨਿਕਲਿਆ। ਨੌ ਜਣਿਆਂ ਨੇ ਫੜਿਆ ਵੀ ਕਿੱਲਾ ਭੱਜ ਨਿਕਲਿਆ। ਨੌ ਜਣਿਆਂ ਨੇ ਫੜਿਆ, ਕਿੱਲਾ ਭੱਜ ਨਿਕਲਿਆ। ਆਹੋ ਮੈਂ ਜਾਣਦੇ ਹੇ ਹੇ ਹੋ ਤੇਰੇ ਤੇਰੇ ਤੇਰੇ, ਹੁਣ ਮੈਂ ਕਿਰਲੇ ਦੇ ਤੁਹਾਨੂੰ ਕੀ ਉਹ ਸੁਣਾ ਦਿਆਂ। ਹੋ ਜਾ ਵੜ ਕੇ ਸਾਧੂ ਦੇ ਡੇਰੇ, ਇਕੱਠੇ ਹੋ ਕੇ ਮੁੰਡਿਆਂ ਨੇ ਹੁਣ ਪਾਲੇ ਚ ਫੇਰਿਓ। ਉਹ ਘੇਰੇ ਕਿੱਲਾ ਫੜਦੇ ਤੇ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਫੜਦੇ ਤੇ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਫੜਦੇ ਤੇ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਫੜਦੇ ਤੇ ਆਹੋ ਮੈਂ ਜਾਣਦੇ ਹੇ ਹੇ।
ਬਈ ਰਾਂਝਾ ਜੱਟ।
ਹੀਰ ਜੱਟੀ ਕਸਤੂਰੀ ਹੀਰਾ ਚੰਨ ਵਰਗਾ, ਹੀਰ ਜੱਟੀ ਕਸਤੂਰੀ ਵੀਰਾ ਚੰਨ ਵਰਗਾ, ਹੀਰ ਜੱਟੀ ਕਸਤੂਰੀ ਹੀਰਾ ਚੰਨ ਵਰਗਾ। ਆਉਣ ਦੇ ਜਾਣ ਦੇ ਹੇ ਹੇ। ਮੇਲੇ ਵਿਸਾਖੀ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਵਿਸਾਖੀ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਵਿਸਾਖੀ ਦੇ ਦੋ ਮੁਟਿਆਰਾਂ ਚੱਲੀਆਂ ਵੀ ਮੇਲੇ ਵਿਸਾਖੀ ਦੇ, ਮੇਲੇ ਵਿਸਾਖੀ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਵਿਸਾਖੀ ਦੇ ਦੋ ਮੁਟਿਆਰਾਂ, ਦੋ ਮੁਟਿਆਰਾਂ ਚੱਲੀਆਂ ਮੇਲੇ ਵਿਸਾਖੀ ਦੇ। ਉਹ ਸਾਡੇ ਪਿੰਡ ਦਾ ਮਹਿੰਦਰ ਮਿਸਤਰੀ ਸੀਗਾ, ਲਿਖਿਆ ਪੜਿਆ, ਬਾਹਰੋਂ ਲਿਆ ਕੇ ਟਾਹਣਾ ਤੂਤ ਦਾ ਮੂਹਰੇ ਉਸਦੇ, ਉਹ ਮੂਹਰੇ ਉਸਦੇ ਧਰਿਆ। ਲੈ ਬੁੜਿਆ ਮੈਨੂੰ ਕਿੱਲਾ ਬਣਾ ਦੇ, ਮੁਖ ਸੇ ਬੋਲ ਸੀ ਕਰਿਆ, ਆਰੀ ਨਾਲ ਉਹਨੇ ਲਾ ਲਏ ਮੋਛੇ ਬਈ ਤੇਸਾ ਮਾਰ ਕੇ ਕਰਿਆ ਸੈਣੀ ਨਾਲ ਫਿਰ ਵੱਢ ਲਈ ਪੱਤਰੀ, ਥੌੜਾ ਮਾਰ ਕੇ ਜੜਿਆ, ਸਾਨੂੰ ਕਹਿੰਦਾ ਲੈ ਜਾਓ ਭਾਈ। ਉਹ ਤੁਹਾਡਾ ਕਾਰਜ ਸਰਿਆ। ਚੰਦ ਮੁੰਡੇ ਨੇ ਲਿਆ ਕੇ ਕਿੱਲਾ ਫਿਰ ਮੰਜੇ ਉੱਤੇ ਧਰਿਆ, ਕਿੱਲਾ ਭੱਜ ਨਿਕਲਿਆ। ਨੌ ਜਣਿਆਂ ਨੇ ਫੜਿਆ, ਕਿੱਲਾ ਭੱਜ ਨਿਕਲਿਆ। ਨੌ ਜਣੇ ਫੜਿਆ, ਕਿੱਲਾ ਭੱਜ ਨਿਕਲਿਆ। ਨੌ ਜਣਿਆਂ ਨੇ ਫੜਿਆ ਵੀ ਕਿੱਲਾ ਭੱਜ ਨਿਕਲਿਆ। ਨੌ ਜਣਿਆਂ ਨੇ ਫੜਿਆ, ਕਿੱਲਾ ਭੱਜ ਨਿਕਲਿਆ। ਆਹੋ ਮੈਂ ਜਾਣਦੇ ਹੇ ਹੇ। ਹੋ ਤੇਰੇ ਤੇਰੇ ਤੇਰੇ, ਹੁਣ ਮੈਂ ਕਿਰਲੇ ਦੇ ਤੁਹਾਨੂੰ ਕੀ ਉਹ ਸੁਣਾ ਦਿਆਂ। ਹੋ ਜਾ ਵੜ ਕੇ ਸਾਧੂ ਦੇ ਡੇਰੇ, ਇਕੱਠੇ ਹੋ ਕੇ ਮੁੰਡਿਆਂ ਨੇ ਹੁਣ ਪਾਲੇ ਚ ਫੇਰਿਓ। ਉਹ ਘੇਰੇ ਕਿੱਲਾ ਫੜਦੇ ਤੇ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਫੜਦੇ ਤੇ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਫੜਦੇ ਤੇ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਫੜਦੇ ਤੇ ਆਹੋ ਮੈਂ ਜਾਣਦੇ ਹੇ ਹੇ।
ਬਈ ਰਾਂਝਾ ਜੱਟ।
ਹੀਰ ਜੱਟੀ ਕਸਤੂਰੀ ਹੀਰਾ ਚੰਨ ਵਰਗਾ, ਹੀਰ ਜੱਟੀ ਕਸਤੂਰੀ ਵੀਰਾ ਚੰਨ ਵਰਗਾ, ਹੀਰ ਜੱਟੀ ਕਸਤੂਰੀ ਹੀਰਾਂ ਚੰਨ ਵਰਗਾ। ਆਉਣ ਦੇ ਜਾਣ ਦੇ ਹੇ ਹੇ ਹੇ।
ਕੀ ਨਾਮ ਹੈ ਜੀ?
ਮੇਰਾ ਨਾਮ ਵੀਰ ਜੀ ਦਵਿੰਦਰ ਸਿੰਘ ਹੈ ਜੀ।
ਦਵਿੰਦਰ, ਖੁਸ਼ੀ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ? ਵਿਸਾਖੀ ਦਾ ਤਿਉਹਾਰ ਆ, ਫਸਲ ਪੱਕ ਕੇ ਤਿਆਰ ਹੈ।
ਜੀ ਬਿਲਕੁਲ, ਆਹ ਤਿਉਹਾਰ ਦੇ ਵੇਲੇ ਤਾਂ ਜੀ ਸਾਡੀ ਖੁਸ਼ੀ ਦੂਣ ਛੁਆਏ ਹੋ ਜਾਂਦੀ ਹੈਗੀ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ ਜੀ ਸਾਡੀਆਂ ਖੇਤਾਂ ਦੇ ਵਿੱਚ ਅਤੇ ਤਿਉਹਾਰ ਆ ਰਹੇ ਨੇ। ਅਸੀਂ ਬੱਚਿਆਂ ਦੀਆਂ ਫੀਸਾਂ ਭਰਾਂਗੇ ਜੀ, ਇੰਜੋਏ ਕਰਾਂਗੇ ਇਸ ਮੌਕੇ ਦੇ ਵਿੱਚ। ਅਤੇ ਜਦੋਂ ਅਸੀਂ ਫਸਲਾਂ ਕੱਟਦੇ ਹਾਂ ਜੀ, ਅਸੀਂ ਇੱਕ ਦੂਜੇ ਦੇ ਵੱਲ ਊਈਂ ਦੇਖ ਕੇ ਸ਼ਰਮਾ ਜਾਂਦੇ ਹੈਗੇ ਜਾਂ ਸਮਾਈਲਾਂ ਫੇਸ ਕਰਦੇ ਹੈਗੇ। ਕਿਉਂ ਸਾਨੂੰ ਐਂ ਹੁੰਦਾ ਜੀ ਪੈਸੇ ਆਉਣ ਵਾਲੇ ਨੇ। ਅੱਜ ਕੱਲ੍ਹ ਮਹਿੰਗਾਈ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਜੀ ਪੈਸੇ ਦੇ ਬਿਨਾਂ ਕੁਝ ਵੀ ਹੈ ਨਹੀਂ ਗਾ। ਅਤੇ ਜਦ ਇਹ ਦਿਨ ਹੁੰਦੇ ਨੇ ਤਾਂ ਸਾਨੂੰ ਐਂ ਹੁੰਦਾ ਵੀ ਸਾਡੀ ਮੁੱਠੀ ਦੇ ਵਿੱਚ ਪੈਸੇ ਆ ਗਏ। ਬਾਕੀ ਦੇਣ ਵਾਲਾ ਵਾਹਿਗੁਰੂ ਹੈ ਜੀ, ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਫਸਲਾਂ ਬਹੁਤ ਵਧੀਆ ਰਹਿਣ ਅਤੇ ਵਿਸਾਖੀ ਦਾ ਤਿਉਹਾਰ ਅਸੀਂ ਧੂਮ ਧਾਮ ਦੇ ਨਾਲ ਮਨਾਈਏ ਜੀ।
ਕੀ ਨਾਮ ਵੀਰੇ?
ਚੰਦ ਸਿੰਘ।
ਚੰਦ, ਖੁਸ਼ੀ ਖੇਤਾਂ ਦੇ ਵਿੱਚ ਮਨਾਈ ਜਾ ਰਹੀ ਹੈ, ਹੋਰ ਜਗ੍ਹਾ ਕਿਉਂ ਨਹੀਂ ਮਨਾਈ?
ਇੱਥੇ ਦੋ ਤਿੰਨ ਰੀਜਨ ਆ ਜਾਂਦੇ ਆ ਜੀ। ਮੇਨ ਜਿਹੜਾ ਕਿਸਾਨ ਆ ਉਹ ਖੇਤੀ 'ਤੇ ਨਿਰਭਰ ਆ। ਸਾਡੇ ਦੇਸ਼ 'ਚ ਕਣਕ ਅਤੇ ਚੌਲ ਹੁੰਦੇ ਆ। ਹੁਣ ਵਿਸਾਖੀ ਦਾ ਤਿਉਹਾਰ ਆ ਅਤੇ ਕਣਕ ਦੀ ਜਿਹੜੀ ਵਾਢੀ ਆ ਉਹ ਸਟਾਰਟ ਹੋਣ ਜਾ ਰਹੀ ਆ। ਜਿਹੜੇ ਆਪਣੇ ਕਿਸਾਨ ਆਉਂਦੇ ਆ, ਰੱਬ ਦਾ ਨਾਂ ਲੈ ਕੇ ਵਿਸਾਖੀ ਦੇ ਤਿਉਹਾਰ 'ਤੇ ਵਾਢੀ ਕਰਦੇ ਆ, ਦਾਤੀ ਧਰਦੇ ਆ ਅਤੇ ਸਾਰਿਆਂ ਲਈ ਖੁਸ਼ੀ ਵਾਲੀ ਗੱਲ ਹੁੰਦੀ ਆ। ਪੈਸੇ ਵੀ ਆਉਣੇ ਆ ਅਤੇ ਜ਼ਿੰਦਗੀ ਜਿਉਣ ਦਾ ਸਵਾਦ ਵੀ ਆਉਣਾ।
ਕੀ ਨਾਮ ਹੈ ਜੀ ਤੁਹਾਡਾ?
ਕਰਮਜੀਤ ਸਿੰਘ ਵੀਰੇ।
ਕਰਮ ਜੀ, ਜਾਣਨਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਵਿਸਾਖੀ ਦਾ ਤਿਉਹਾਰ ਆ ਉਹ ਮਨਾਇਆ ਜਾਂਦਾ ਹੈ, ਕਿ ਦੋ ਵਜ੍ਹਾ ਨੇ ਖਾਸ, ਕੀ ਵਜ੍ਹਾ ਨੇ ਤੇ ਕੀ ਕਹਿਣਾ ਚਾਹੋਗੇ?
ਵੀਰ ਜੀ, ਦੋ ਵਜ੍ਹਾ ਇਹ ਨੇ। ਪਹਿਲੀ ਵਜ੍ਹਾ ਤਾਂ ਇਹ ਆ, ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕਰੀ ਸੀ, ਉਹਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਇਹਦੀ ਬਹੁਤ ਮਹੱਤਤਾ ਵਾ। ਅਤੇ ਦੂਸਰੀ, ਜੱਟਾਂ ਦੀ ਫਸਲ ਤਿਆਰ ਹੋ ਚੁੱਕੀ ਆ ਅਤੇ ਵਿਸਾਖੀ ਵਾਲੇ ਦਿਨ ਉਹ ਇਹਦੀ ਵਾਢੀ ਕਰਦੇ ਆ, ਉੱਦਣ ਦਾਤੀ ਧਰਦੇ ਆ ਅਤੇ ਉਹਦੇ ਵਿੱਚ ਢੋਲ ਨਗਾਰੇ ਨਾਲ ਖੁਸ਼ੀਆਂ ਮਨਾਉਂਦੇ ਆ ਵੀਰੇ।